ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨ ਮੇਰੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ। ਗਾਂ ਵੀ ਤੋਕੜ ਗੱਭਣ ਤੁਹਾਨੂੰ ਦਿਖਾਵਾਂਗੇ, ਮੱਝ ਵੀ ਤੁਹਾਨੂੰ ਤੋਕੜ ਗੱਭਣ ਦਿਖਾਉਣੀ ਤੇ ਇੱਕ ਆਹ ਝੋਟੀ ਤੁਹਾਨੂੰ ਗੱਭਣ ਦਿਖਾਵਾਂਗੇ। ਬਾਕੀ ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਵਧੀਆ ਵਧੀਆ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੋ ਵੀਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਜੋ ਭਾਜੀ।
ਠੀਕ ਹੈ।
ਹਾਂਜੀ।
ਤੇ ਵਿਕ ਗਿਆ ਮਾਲ ਫਿਰ?
ਵੀਰਾਂ ਨੂੰ ਭਾਈ ਤੁਹਾਨੂੰ ਪਤਾ ਭਾਅ ਜਾਇਜ਼ ਹੁੰਦੇ ਆ ਆਪਣੇ, ਘੰਟਾ ਡੇਢ ਘੰਟਾ ਸਾਰਾ ਲੱਗਦਾ, ਵੀਰ ਲੈ ਜਾਂਦੇ ਆ ਦੂਰ ਨੇੜੇ ਦੇ।
ਅੱਛਾ, ਠੀਕ ਆ।
ਹਾਂਜੀ
ਤੇ ਅੱਜ ਦੇ ਤੋਕੜਾਂ ਗੱਭਣਾਂ ਇਕੱਠੀਆਂ ਕਰ ਲਈਆਂ ਜੀ?
ਹਾਂਜੀ, ਦੋ ਤੋਕੜਾਂ ਗੱਭਣਾਂ ਭਾਜੀ, ਗਾਂ ਵੀ ਤੋਕੜ ਗੱਭਣ ਆ ਆਪਣੇ ਕੋਲ, ਮੈਂ ਵੀ ਤੋਕੜ ਗੱਭਣ ਆ। ਇੱਕ ਮੈਂ ਢੁੱਗੀ, ਤੁਹਾਨੂੰ ਪਤਾ ਆਪਾਂ ਨੂੰ ਭਾਜੀ ਜਿੱਦਾਂ ਦਾ ਡੰਗਰ ਲੱਭ ਗਿਆ ਆਪਾਂ ਲੈ ਆਉਣਾ ਹੁੰਦਾ।
ਠੀਕ ਹੈ ਜੀ। ਠੀਕ ਆ।
ਹਾਂਜੀ, ਮਾੜਾ ਲੱਭ ਜੇ ਚੰਗਾ ਲੱਭ ਜੇ, ਭਾਅ ਹੀ ਵੇਖਣਾ ਹੁੰਦਾ ਬਸ।
ਆਹ ਸਾਰੇ ਹਰ ਵੈਰਾਈਟੀ ਦੇ।
ਪਿੱਛੋਂ ਭਾਅ ਨਾਲ ਲਿਆ ਕੇ ਤੇ ਗਾੜੀ ਭਾਅ ਨਾਲ ਦੇ ਦੇਈਦਾ ਮਾਲ।
ਹਾਂਜੀ ਹਾਂਜੀ ਹਾਂਜੀ, ਹਰ ਤਰ੍ਹਾਂ ਦਾ ਪਸ਼ੂ ਬਾਜ਼ਾਰ 'ਚ ਵਿਕਦਾ ਵਾ, ਬਸ ਇਹ ਆ ਵੀ ਰੇਟ ਜਾਇਜ਼ ਹੋਵੇ, ਹਨਾ।
ਹਾਂਜੀ, ਤਾਈਓ ਖਲੋਂਦਾ ਹੀ ਨਹੀਂ ਆਪਣਾ। ਹਾਂਜੀ ਭਾਜੀ, ਹਾਂਜੀ ਹਾਂਜੀ, ਹਰੇਕ ਤਰ੍ਹਾਂ ਦਾ ਭਾਜੀ ਗਾਹਕ ਹੁੰਦਾ ਆ। ਸਾਰੇ ਭਾਜੀ ਲੱਖ ਵਾਲੀ ਮੈਂ ਲੈਣ ਵਾਲੇ ਨਹੀਂ ਹੁੰਦੇ, ਕਈਆਂ ਚਾਲੀ ਪੰਜਾਹ ਖਰਚਣਾ ਹੁੰਦਾ ਘਰ ਵਾਸਤੇ ਹੀ।
ਹਾਂਜੀ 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 ਹਾਂਜੀ।
ਹਾਂਜੀ,
ਚਲੋ ਫਿਰ ਸ਼ੁਰੂਆਤ ਜਿਹੜੀ ਇੱਥੋਂ ਹੀ ਕਰ ਲਈਏ। ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਭਾਈ ਚੌਂ ਮਹੀਨੇ ਦੀ ਚੈੱਕ ਪਾਸ ਜੇ, ਮਗਰੀ ਤੇ ਵੱਛੀ ਜੇ ਤੇ ਦੁੱਧ ਇੱਕੋ ਟਾਈਮ ਦਿੰਦੀ ਦੋ ਢਾਈ ਕਿਲੋ।
ਅੱਛਾ ਅੱਛਾ
ਜਿੰਨਾ ਕੋ ਆਪਾਂ ਲਿਆਂਦੀ ਮਾਲ ਜ਼ਿਆਦਾ ਹੀ ਚੋਂਦੇ, ਉਹ ਦੋਵੇਂ ਟਾਈਮ ਹੀ ਸੀ। ਉਹਨਾਂ ਥੋੜੇ ਦਿਨ ਹੋਏ ਇੱਕ ਟਾਈਮ ਕੀਤੀ, ਚਾਰ ਪੰਜ ਦਿਨ ਉਹਨਾਂ ਚੋਣ ਦੁੱਖੋਂ ਇੱਕ ਟਾਈਮ ਕੀਤੀ।
ਅੱਛਾ।
ਜੇ ਕੋਈ ਵੀਰ ਖੜ ਕੇ ਵੰਡ ਪਾਵੇ ਦੁੱਧ ਗਾਂ ਪੰਜ ਛੇ ਕਿਲੋ, ਫਿਰ ਦੋਵੇਂ ਟਾਈਮ ਚਵਾਈ ਜਾਊਗੀ ਸਟਾਲਿਆਂ ਨੂੰ ਤੁਹਾਨੂੰ ਪਤਾ।
ਹਲੇ ਇੱਕੋ ਟਾਈਮ ਚਵਾਈ ਦੇ ਕਰਨਾ ਨਾ।
ਹਾਂਜੀ, ਬਾਕੀ ਠੰਡੀ ਧੀਰੀ ਆ ਵਿਖਾ ਰਹੀ ਆਪਾਂ।
ਚਵਾਈ ਰੱਸੀ ਪਾ ਕੇ ਕਰੀ ਦੀ ਕਿ ਉਤਰਾ ਹੀ?
ਇਦਾਂ ਹੀ ਭਾਈ ਰੱਸੀ ਤੋਂ ਬਿਨਾਂ ਹੀ ਮਿਲਦੀ ਆ।
ਅੱਛਾ, ਰੱਸੀ ਤੋਂ ਬਿਨਾਂ ਹੀ ਮਿਲਦੀ ਹੈ।
ਹਾਂਜੀ ਭਾਜੀ, ਹਾਂਜੀ।
ਤੇ ਮਗਰ ਇਹਦੇ ਵੱਛੀ ਵੀ ਹੈ।
ਮਗਰ ਵੀ ਵੱਛੀ।
ਆਹ ਵੱਛੀ ਹੈ ਇਹਦੇ ਮਗਰ। ਖੋਲੋ ਫਿਰ, ਤੋਰ ਦਈਏ।
ਇਹ ਭਾਜੀ ਹਿਸਾਬ ਨਾਲ ਆਪਾਂ ਅੱਜ ਤਿੰਨ ਗਾਈਆਂ ਦੇ ਦੇਣੀਆਂ ਆ।
ਅੱਛਾ ਅੱਛਾ ਅੱਛਾ।
ਇੱਕ ਮਗਰ ਵੀ ਵੱਛੀ, ਇੱਕ ਆਪ ਇੱਧਰ ਵੀ ਵੱਛੀ ਆ। ਨਿੱਕੇ ਜਿਹਾ ਭਾਅ ਕਰਨਾ ਆਪਾਂ ਵੱਛੀ ਦਿੰਦੀ ਭਾਜੀ ਇਹ ਸੈਕਸੜ ਸੀਮਨ ਲੱਗਾ ਆ।
ਤੁਹਾਨੂੰ ਪਤਾ ਇਹਨੇ ਵੱਛੀ ਦੇਣੀ ਆ? ਅੱਛਾ, ਠੀਕ ਹੈ ਜੀ। ਚਲੋ ਕਈ ਵਾਰੀ ਆਹ ਵੱਛੀ ਇਹਦੀ।
ਤੇ ਉਸ ਤਰ੍ਹਾਂ ਥਣ ਤੁਹਾਨੂੰ ਓਕੇ ਵੀਰ ਜੀ ਸਾਰੇ?
ਹਾਂ ਦਾ ਭਾਜੀ ਇੱਕ ਧਾਰ ਦਾ ਨਾ ਫਰਕ ਹੋਊਗਾ, ਸਾਡੇ ਘਰੋਂ ਭਲਾ ਵੀਰ ਦੋ ਟਾਈਮ ਚੋਵੇ ਖੜੇ,
ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਜਿੰਨੇ ਦਿਨ ਮਰਜ਼ੀ ਚੋਈ ਜਾਵੇ ਭਾਜੀ, ਸਾਨੂੰ ਕੋਈ ਫਿਕਰ ਨਹੀਂ ਆ, ਸਾਈ ਪਾਵੇ ਦੋ ਹਜ਼ਾਰ ਖਾਤੇ 'ਚ ਬਸ।
ਅੱਛਾ, ਤੇ ਆਪਣੀ ਚਵਾਈ ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰਕੇ ਲੈ ਜੇ, ਹਨਾ?
ਹਾਂਜੀ ਹਾਂਜੀ ਭਾਜੀ ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਦਾ ਬਾਈ ਹਜ਼ਾਰ ਕਰਦੇ ਜੇ, ਅਠਾਰਾਂ ਹਜ਼ਾਰ ਦੀ ਦੇ ਦਈਏ,
ਅੱਛਾ, ਕਰਦਾ ਵਿੱਚ ਛੋਟ ਛਾਟ ਹੋਰ
ਤੁਸੀਂ ਕਰ ਦਿਓ ਭਾਜੀ।
ਆਪ ਹੀ ਜੈਸ ਨੋ ਕਰ ਦੋ।
ਹਾਂ ਨਾ ਹੀ ਭਾਜੀ ਕਰ ਦਈਏ ਫਿਰ ਸੋਲਾਂ ਹਜ਼ਾਰ ਦੀ ਦੇ ਦਾਂਗੇ ਭਾਜੀ।
ਹਾਂ, ਨਾ ਹੀ ਕਰ ਦੋ ਫਿਰ। ਅੱਛਾ, ਸੋਲਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ, ਪੰਜ ਸੌ ਛੋੜ, ਸਾਢੇ ਪੰਦਰਾਂ ਦੀ ਦੇ ਦਾਂਗੇ।
ਠੀਕ ਹੈ ਜੀ। ਸਾਢੇ ਪੰਦਰਾਂ ਹਜ਼ਾਰ ਦੀ ਤੋਕੜ ਗੱਭਣ ਚੈੱਕ ਪਾਸ ਗਾਂ ਜਿਹੜੀ ਕਹਿੰਦੇ ਕਿ ਦੇ ਦਿਆਂਗੇ। ਤੇ ਆ ਮੱਝ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਭਾਜੀ ਪੂਰੇ ਅੱਠਾਂ ਸਾਢੇ ਅੱਠ ਅੱਠਾਂ ਮਹੀਨਿਆਂ ਦੀ ਭਾਜੀ ਇਹ ਗੱਭਣ ਜੇ ਨੌਵਾਂ ਲੱਗਾ ਜੇ, ਭਲਾ ਕੋਈ ਚੈੱਕ ਪਾਸ ਕਰਾ ਕੇ ਲਿਆਈਏ, ਆਪਾਂ ਚੈੱਕ ਨਹੀਂ ਕਰਾ ਕੇ ਲਿਆਂਦੀ।
ਅੱਛਾ, ਤੇ ਦੁੱਧ ਦਿੰਦੀ ਕਿ ਨਹੀਂ?
ਦੁੱਧੋਂ ਭਾਜੀ ਡਰਾਈ, ਹਾਂਜੀ ਦੁੱਧ ਨਹੀਂ ਉਹ ਦਿੰਦੀ, ਥੋੜੇ ਦਿਨ ਹੋਏ ਛੱਡੀ ਨੂੰ ਭਾਜੀ।
ਤੋਰੋ ਫਿਰ ਇੱਕ ਵਾਰੀ ਨੂੰ। ਆਹ ਹਵਾਨਾ ਦੇਖ ਸਕਦੇ ਇੱਧਰ ਲਾਗੇ ਤੋਂ।
ਪਿੱਠ ਪੂੜਾ ਬੜਾ ਚੰਗਾ ਲੱਗਾ ਭਾਜੀ, ਮੈਂ ਇਹਨੂੰ ਕੱਦ ਵਜਨ ਬੜਾ ਮੈਂ ਦਾ।
ਬਾਕੀ ਉਤਰਾ ਇਹ ਆ ਵੀ ਚਲੋ ਪਿੱਠ ਪੁੜੇ ਦੀ ਚੰਗੀ ਆ, ਕੱਦ ਕਾਠ ਵੀ ਚੰਗਾ ਹੈ।
ਬਾਕੀ ਭਾਜੀ ਜਿੰਨਾ ਚਿਰ ਨੂੰ ਇੰਨੇ ਸੂਣਾ ਹੋਣਾ ਉਦੋਂ ਪੂਰੀ ਤੇਜ਼ੀ ਹੋਈ ਹੋਣੀ ਆ।
ਠੀਕ ਹੈ ਜੀ।
ਜਿਹੜਾ ਵੀ ਦੋ ਡੇਢ ਦੋ ਮਹੀਨੇ ਸਾਂਭ ਲੂ ਖੜ ਕੇ ਵੀਹ ਹਜ਼ਾਰ ਰੁਪਇਆ ਮੈਂ ਛੱਡੂਗੀ। ਥੋੜ੍ਹੀਆਂ ਮਗਰੋਂ ਤੁਹਾਨੂੰ ਪਤਾ ਭਾਜੀ ਫੜ ਲਓ ਫੜ ਲਓ ਹੋਈ ਹੁੰਦੀ ਆ।
ਤੇ ਇਸ ਤਰ੍ਹਾਂ ਸੱਜਰ ਕਿੰਨਾ ਕੁ ਦੁੱਧ, ਸੱਜਰ ਕਿੰਨਾ ਕੁ ਚਵਾ ਦਿੰਦੀ ਦੁੱਧ ਦੇ?
ਸੱਜਰ ਭਾਜੀ ਬਾਰਾਂ ਤੇਰਾਂ ਕਿਲੋ ਘਰ ਵਾਲਿਆਂ ਕਿਹਾ ਜੇ ਚੋਂਦੀ ਆ, ਬਾਕੀ ਅੱਗੋਂ ਆਪਣੀ ਵੀ ਤੇ ਸਮਝ ਲਾ ਲੇ ਜਿਹੜੇ ਵੀ ਨੇ।
ਤੇ ਇਹਦਾ ਮੁੱਲ ਫਿਰ?
ਵੇਖ ਲਓ ਤਿਆਰ ਮਹੀਂ ਤੇ ਭਾਜੀ ਸੱਤਰ ਹਜ਼ਾਰ ਦੀ ਆ, ਹੁਣ ਪੰਦਰਾਂ ਹਜ਼ਾਰ ਸਾਂਭ ਛੱਡ ਦਈਏ, ਪਚਵੰਜਾ ਦੀ ਦੇ ਦਈਏ।
ਅੱਛਾ, ਕਰਦਾ ਵਿੱਚ ਛੋਟ ਛਾਟ ਹੋਰ।
ਹਾਂ ਨਾ ਹੀ ਕਰ ਦਈਏ ਭਾਜੀ, ਵੀਹ ਹਜ਼ਾਰ ਰੁਪਇਆ ਛੱਡ ਦਾਂਗੇ, ਪੰਜਾਹ ਹਜ਼ਾਰ ਦੀ ਮੈਂ ਦੇ ਦਾਂਗੇ।
ਹਾਂ, ਅੱਛਾ, ਪੰਜਾਹ ਹਜ਼ਾਰ ਦੀ।
ਹਾਂ ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਇਹ ਆ ਵੀ ਇਹਨੇ ਸਾਰੀਆਂ ਗਰਮੀਆਂ ਕਢਾਉਣੀਆਂ ਬਾਅਦ ਚ।
ਸਾਰੀਆਂ ਗਰਮੀਆਂ ਭਾਜੀ ਦੁੱਧ ਦੇਈ ਜਾਣਾ ਹੋਈ ਨੇ ਗਾਂ, ਫਿਰ ਚਲੋ ਸਿਆਲ ਚ ਸੂ ਪੈਣਾ।
ਹਾਂਜੀ। ਹੁਣ ਆਹ ਗੱਭਣ ਆ।
ਇਹ ਦੂਜਾ ਸੂਆ ਜੇ ਭਾਜੀ ਝੋਟੀ ਦਾ, ਪਹਿਲੇ ਸੂਏ ਘਰ ਵਾਲਿਆਂ ਕਿਹਾ ਨੌ ਦਸ ਲੀਟਰ ਦੁੱਧ ਦਿੰਦੀ ਰਹੀ, ਐਰਕਾ ਜ਼ਿਆਦਾ ਨਹੀਂ, ਗਿਆਰਾਂ ਬਾਰਾਂ ਕਿਲੋ ਦੁੱਧ ਚਵਾਊ ਝੋਟੀ।
ਅੱਛਾ। ਅੱਛਾ,
ਹਾਂਜੀ, ਬਾਕੀ ਥਣ ਭਾਂਡੇ ਦੀ ਬੜੀ ਸਾਫ਼ ਹੈ, ਦਿਨ ਜੇ ਪੰਜ ਛੇ ਖੜਦੀ ਹੈ ਝੋਟੀ।
ਆ ਜਾਓ ਇੱਕ ਵਾਰੀ ਫਿਰ ਲੈ ਆਓ ਇੱਧਰ। ਲੈ
ਥਣ ਚੱਡੇ ਦੀ ਭਾਜੀ ਬੜੀ ਸਾਫ਼ ਹੈ ਝੋਟੀ।
ਤੇ ਥਣ ਇਹਦੇ ਤਰ੍ਹਾਂ ਦੇਖ ਸਕਦੇ ਤੇ ਲਾਗੇ ਤੋਂ ਇੱਕ ਵਾਰੀ। ਤੇ ਬਾਕੀ ਹਵਾਨਾ ਪਛਾਣ ਵੀ ਚੰਗਾ ਭਰੰਦੀ ਆ ਜੀ, ਇਹਨੇ ਤਿਆਰ ਹੋਣਾ ਹੈ
ਇਹ ਦਿਨ ਭਾਜੀ ਪੰਜ ਛੇ ਝੋਟੀ ਲੈ ਜਾਓ, ਸ਼ਹਿਦ ਹੋਣ ਡਿਆ ਜੰਮਿਆ।
ਤੇ ਚੰਗੀ ਭਰੂਗੀ ਪਿੱਛੋਂ।
ਥਣ ਭਾਂਡੇ ਦੀ ਬੜੀ ਸਾਫ਼ ਹੈ, ਇੰਨੀ ਹੋਰ ਬਣੂ ਭਾਜੀ, ਹਲੇ ਸ਼ਹਿਦ ਹੋਣ ਡਿਆ ਥਣਾਂ ਚੋਂ।
ਤੇ ਮੁੱਲ ਫਿਰ ਇਹਦਾ
ਪਿੱਪਣ ਬੜੀ ਪਾਸ ਆ, ਪੋਲੀ ਬੜੀ। ਵੇਖ ਲਓ ਮੁੱਲ ਤੇ ਝੋਟੀਆਂ ਦੀ ਭਲਾ ਪਚਾਸੀ ਹਜ਼ਾਰ ਕਰਾਈ ਆ, ਪਰ ਆਪਾਂ ਹਾਂ ਨਾ ਪਝੱਤਰ ਹਜ਼ਾਰ ਦੀ ਦੇ ਦਈਏ।
ਕਰਦਾ ਵਿੱਚ ਛੋਟ ਛਾਟ ਆਪ ਹੀ ਕਰਨੀ ਤੁਸੀਂ ਤੇ।
ਤੁਸੀਂ ਕਰ ਦਿਓ ਜਿੰਨੀ ਕਰਨੀ ਆ, ਪੂਰੇ ਬਹੱਤਰ ਦੀ ਦੇ ਦਾਂਗੇ ਭਾਜੀ।
ਅੱਛਾ, ਬਹੱਤਰ ਹਜ਼ਾਰ ਦੀ।
ਹਾਂਜੀ ਕਰ ਦਾਂਗੇ ਜਿਹੜਾ ਵੀਰ ਭਰਾ ਫੋਨ ਲਾਊ।
ਚਲੋ ਬਾਕੀ ਛੋਟ ਛਾਟ ਮੌਕੇ ਤੇ ਕਰ ਦੋ।
ਬਾਕੀ ਇਹੋ ਬੇਨਤੀ ਸਾਰੇ ਵੀਰਾਂ ਨੂੰ, ਸਾਡੇ ਘਰੋਂ ਗੱਭਣਾਂ ਆਪਣੀਆਂ ਪਾਸ ਕਰਨ ਤੇ ਸੂਈ ਭਲਾ ਦੋ ਟਾਈਮ ਚੋ ਖੜੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਅੱਜ ਸਾਰੀਆਂ ਪਾਸ ਕਰਨ ਵਾਲੀਆਂ ਹੋਈਆਂ ਆਪਣੀਆਂ, ਇੱਥੇ ਪਾਸ ਕਰਕੇ ਵੇਖ ਚਾਖ ਕੇ ਤਸੱਲੀ ਕਰਕੇ ਹੀ ਖੜੋ ਜੀ।